ਅਨਾਰ ਦੀਆਂ ਦੋ ਕਿਸਮਾਂ ਜਿਹੜੀਆਂ ਕਿ ਪੰਜਾਬ ਲਈ ਸਿਫਾਰਸ਼ ਕੀਤੀਆਂ ਜਾਂਦੀਆਂ ਨੇਗੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ, ਦੋ ਕਿਸਮਾਂ ਕਿਹੜੀਆਂ ਨੇਗੀਆਂ, ਕਿਹੜੇ ਕਿਹੜੇ ਸਮੇਂ ਨੂੰ ਲਾ ਸਕਦੇ ਆਂਗੇ, ਕਦੋਂ ਇਹਨੂੰ ਖਾਦ ਦੇਣੀ ਆ, ਕਿੰਨੀ ਕੁ ਖਾਦ ਦੇਣੀ ਆ, ਪਾਣੀ ਦਾ ਕੀ ਹਿਸਾਬ ਕਿਤਾਬ ਆ ਤੇ ਬਾਕੀ ਰੱਖ ਰਖਾਵ ਇਹਦਾ ਆਪਾਂ ਕਿਵੇਂ ਕਰਨਾ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਅਨਾਰ ਵੈਸੇ ਜਿਹੜੀ ਸਭ ਤੋਂ ਵੱਧ ਸਮੱਸਿਆ ਅਨਾਰ ਦੇ ਵਿੱਚ ਆਉਂਦੀ ਹੈ, ਉਹ ਇਹੀ ਆਉਂਦੀ ਹੈ ਕਿ ਅਨਾਰ ਜਾਂ ਤਾਂ ਫਟਦੇ ਹੈਗੇ ਜਾਂ ਫਿਰ ਜਿਹੜੇ ਅਨਾਰਾਂ ਦੇ ਵਿੱਚ ਚਿੱਟੇ ਰੰਗ ਦੇ ਦਾਣੇ ਹੁੰਦੇ ਆ ਤੇ ਬੀਜ ਬਾਹਲੇ ਕਰੜੇ ਹੁੰਦੇ ਹੈਗੇ, ਜਿਹੜੇ ਕਿ ਖਾਣ ਦੇ ਲਈ ਆਪਣੇ ਵਰਤੋਂ ਦੇ ਵਿੱਚ ਨਹੀਂ ਆਉਂਦੇਗੇ। ਪਰ ਇਹ ਜਿਹੜੀਆਂ ਦੋ ਕਿਸਮਾਂ ਆਈਆਂ, ਇਹਨਾਂ ਤੋਂ ਇੱਕ ਦੇ ਉੱਪਰ ਆਪਣੇ ਕੋਲ ਜਿਹੜਾ ਫਲ ਆਉਣਾ ਸ਼ੁਰੂ ਹੋ ਗਿਆ। ਕਾਫੀ ਸਾਲ ਪਹਿਲਾਂ ਜਿਹੜਾ ਬੂਟਾ ਲਾਇਆ ਸੀ, ਤਿੰਨ ਚਾਰ ਸਾਲ ਪਹਿਲਾਂ। ਦੂਸਰੀ ਕਿਸਮ ਤੇ ਇਸ ਵਾਰ ਜਿਹੜਾ ਫਲ ਆ ਜਾਣਾ, ਪਰ ਉਹਦਾ ਫਲ ਆਪਾਂ ਕਿਤੇ ਹੋਰ ਜਿਹੜਾ ਦੇਖਿਆ ਸੀਗਾ, ਕਾਫੀ ਵਧੀਆ ਫਲ ਜਿਹੜਾ ਉਹਦੇ ਤੇ ਆਉਂਦਾ ਗਾ। ਇਹ ਦੇ ਦੋ ਕਿਸਮਾਂ ਜਿਹੜੀਆਂ ਹੈਗੀਆਂ ਗੀਆਂ, ਇੱਕ ਤਾਂ ਭਗਵਾਂ ਗੀ ਤੇ ਇੱਕ ਮਰਦੁੱਲਾ ਗੀ। ਹਾਂ, ਦੋਨੇ ਕਿਸਮਾਂ ਦੇ ਬਹੁਤ ਸੋਹਣੇ ਨਤੀਜੇ ਜਿਹੜੇ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇ ਨੇਗੇ। ਜਿੰਨੀ ਕੁ ਰੇਤਲੀ ਜ਼ਮੀਨ ਆ ਜਾਂਦੀ ਹੈ ਜਿੱਥੇ, ਉੱਥੇ ਜਿਹੜੇ ਨਤੀਜੇ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦੇ ਨੇ। ਉਹਦੇ ਮੁੱਖ ਕਾਰਨ ਇਹ ਹੋ ਜਾਂਦਾ ਕਿ ਇੱਕ ਕੰਡੇਦਾਰ ਬੂਟਾ ਗਾ, ਜਿਵੇਂ ਕਿ ਨਿੰਬੂ ਜਾਤੀ ਦੇ ਬੂਟਿਆਂ ਦੇ ਉੱਪਰ ਕੰਡੇ ਹੁੰਦੇ ਨੇ ਕਿ ਉਹੀ ਹਿਸਾਬ ਕਿਤਾਬ ਇਹਦਾ ਗਾ। ਅਤੇ ਇਹਦੇ ਵਿੱਚ ਰੇਤਲੀ ਜ਼ਮੀਨ ਦੇ ਵਿੱਚ ਇਹਨੂੰ ਜੜ੍ਹਾਂ ਦਾ ਦਾ ਵਾਧਾ ਕਰਨ ਦੇ ਵਿੱਚ ਕਾਫੀ ਆਸਾਨੀ ਹੋ ਜਾਂਦੀ ਹੈ, ਉਹਦੇ ਨਾਲ ਜਿਹੜਾ ਫਲ ਕਾਫੀ ਆਉਂਦਾ ਗਾ। ਮਰਦੁੱਲਾ ਅਤੇ ਭਗਵਾਂ ਇਹਨਾਂ ਕਿਸਮਾਂ ਨੂੰ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਫਰਵਰੀ ਮਾਰਚ ਦੇ ਵਿੱਚ ਇਹਨਾਂ ਨੂੰ ਲਾ ਸਕਦੇ ਹੋ, ਅੱਗੇ ਹੁਣ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋ ਅਤੇ ਦਸੰਬਰ ਦੇ ਵਿੱਚ, ਜਨਵਰੀ ਦੇ ਵਿੱਚ ਜਿਹੜਾ ਨੰਗੀ ਜੜ੍ਹ ਵਾਲਾ ਬੂਟਾ ਤੁਸੀਂ ਇਹਦਾ ਲਾ ਸਕਦੇ ਹੋ। ਤਿੰਨ ਸਮੇਂ ਸਾਲ ਦੇ ਵਿੱਚ ਇਹਨੂੰ ਤੁਸੀਂ ਲਾ ਸਕਦੇ ਹੋ। ਕਾਫੀ ਹਾਰਡ ਬੂਟਾ ਹੁੰਦਾ ਗਾ, ਕਿਸੇ ਵੀ ਸਮੇਂ ਵੈਸੇ ਲਾਇਆ ਜਾ ਸਕਦਾ ਗਾ। ਦੋ ਤਿੰਨ ਕੁ ਮਹੀਨੇ ਆਪਾਂ ਨੂੰ ਜਿਹੜਾ ਬੂਟੇ ਲਾਉਣ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ, ਉਹ ਹੈਗੇ ਹੈਗੇ ਅਪ੍ਰੈਲ, ਮਈ, ਜੂਨ, ਇਹ ਚ ਤਿੰਨ ਚਾਰ ਮਹੀਨੇ ਜਿਹੜੇ ਆਪਾਂ ਬੂਟੇ ਨਾ ਲਾਈਏ ਤਾਂ ਕਿਉਂ ਕਿਉਂਕਿ ਜਿਹੜੇ ਬੂਟੇ ਆਪਣੀ ਜੜ੍ਹ ਮਿੱਟੀ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਬਣਾ ਪਾਉਂਦੇ ਅਤੇ ਉਹਦੇ ਨਾਲ ਬੂਟਿਆਂ ਦੇ ਸੜਨ ਦਾ ਜਾਂ ਪੱਤੇ ਸੁੱਕਣ ਦੇ ਜਿਹੜਾ ਖਾਸਾ ਬਣਿਆ ਰਹਿੰਦਾ ਹੈਗਾ। ਅਨਾਰ ਦੇ ਵਿੱਚ ਜੇ ਸਿੰਚਾਈ ਦੀ ਗੱਲ ਕਰ ਲਈਏ ਤਾਂ ਜ਼ਿਆਦਾ ਭਾਰੀ ਸਿੰਚਾਈ ਦੀ ਇਹਨੂੰ ਕੋਈ ਲੋੜ ਨਹੀਂ ਹੁੰਦੀ ਗੀ। ਵੈਸੇ ਫਲ ਬਣਨ ਸਮੇਂ ਆਪਾਂ ਨੂੰ ਜਿਹੜਾ ਇਹਦੇ ਨੇੜੇ ਸਿੱਲ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਵੈ ਕਿਸੇ ਵੀ ਬੂਟੇ ਦੇ ਵਿੱਚ ਜਦੋਂ ਫਲ ਬਣ ਰਿਹਾ ਹੁੰਦਾ ਤਾਂ ਜਿਹੜੀ ਸਿੱਲ ਬਣਾ ਕੇ ਰੱਖਣੀ ਆਪਾਂ ਨੂੰ ਕਾਫੀ ਜ਼ਰੂਰੀ ਹੋ ਜਾਂਦੀ ਹੈਗੀ। ਜੇ ਸਿੱਲ ਨਹੀਂ ਬਣਾ ਕੇ ਰੱਖਦੇ ਤਾਂ ਫਲ ਝੜਨ ਦੀ ਜਿਹੜੀ ਸਮੱਸਿਆ ਕਾਫੀ ਜ਼ਿਆਦਾ ਆਪਾਂ ਨੂੰ ਦੇਖਣ ਦੇ ਵਿੱਚ ਆਉਂਦੀ ਹੈਗੀ। ਸਿੱਲ ਬਣਾਉਣ ਤੋਂ ਭਾਵ ਇਹ ਹੈ ਕਿ ਹਲਕਾ ਤੁਸੀਂ ਸਿੰਚਾਈ ਕਰਨੀ ਹੈਗੀ, ਭਰ ਕੇ ਜੇ ਬੂਟੇ ਨੂੰ ਪਾਣੀ ਲਾਉਂਗੇ ਤਾਂ ਉਹ ਫਾਇਦਾ ਕਰਨ ਦੀ ਥਾਂ ਤੇ ਜਿਹੜਾ ਤੁਹਾਡਾ ਨੁਕਸਾਨ ਕਰੂਗੀ। ਲਗਭਗ ਹਰੇਕ ਚੌਥੇ ਪੰਜਵੇਂ ਦਿਨ ਜਿਹੜਾ ਅਨਾਰ ਦੇ ਬੂਟਿਆਂ ਨੂੰ ਪਾਣੀ ਦੀ ਲੋੜ ਹੈਗੀ ਹੈਗੀ। ਖਾਦ ਦੀ ਗੱਲ ਕਰ ਲਈਏ ਤਾਂ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ ਤੁਸੀਂ ਗਲੀ ਸੜੀ ਰੂੜੀ ਇੱਕ ਸਾਲ ਦੇ ਬੂਟੇ ਨੂੰ ਦਸ ਤੋਂ ਬਾਰਾਂ ਕਿੱਲੋ ਜਿਹੜੀ ਪੰਦਰਾਂ ਕਿੱਲੋ ਤੱਕ ਵੀ ਜਿਹੜੀ ਤੁਸੀਂ ਪਾ ਸਕਦੇ ਹੋਗੇ। ਜੜ੍ਹ ਤੋਂ ਲਗਭਗ ਤਿੰਨ ਤੋਂ ਚਾਰ ਫੁੱਟ ਦੂਰ ਤੁਸੀਂ ਜਿਹੜੀ ਬੂਟੇ ਵੱਡੇ ਬੂਟਿਆਂ ਤੋਂ, ਅਤੇ ਜੇ ਛੋਟਾ ਬੂਟਾ ਤਾਂ ਉਹਨੂੰ ਜਿਹੜਾ ਫੁੱਟ ਕੁ ਦੂਰ ਜਿਹੜੀ ਤੁਸੀਂ ਰੂੜੀ ਘੇਰੇ ਲੋਟ ਪਾ ਦੇਣੀ ਹੈਗੀ ਅਤੇ ਉੱਪਰੋਂ ਥੋੜ੍ਹੀ ਥੋੜ੍ਹੀ ਮਿੱਟੀ ਦੇ ਵਿੱਚ ਮਿਲਾ ਦੇਣੀ ਆ। ਜ਼ਿਆਦਾ ਡੂੰਘੀ ਮਿੱਟੀ ਦੇ ਵਿੱਚ ਮਿਲਾਉਣ ਦੀ ਲੋੜ ਨਹੀਂ ਹੁੰਦੀ ਗੀ। ਜ਼ਿਆਦਾ ਡੂੰਘੀ ਮਿੱਟੀ ਦੇ ਵਿੱਚ ਮਿਲਾਉਣ ਜਾਓਗੇ ਤਾਂ ਉਹਦੇ ਨਾਲ ਜਿਹੜਾ ਜੜ੍ਹਾਂ ਦੇ ਉੱਪਰ ਜਿਹੜੇ ਜ਼ਖਮ ਹੋ ਜਾਂਦੇ ਨੇ ਅਤੇ ਉਹਦੇ ਤੋਂ ਕਾਫੀ ਸਾਰੀਆਂ ਫੰਗਸਾਂ ਵਗੈਰਾ ਜਿਹੜੀਆਂ ਬੂਟੇ ਦੀ ਜੜ੍ਹ ਨੂੰ ਲੱਗ ਜਾਂਦੀਆਂ, ਜਿਹਦੇ ਨਾਲ ਕਿ ਫਾਇਦਾ ਹੋਣ ਦੀ ਥਾਂ 'ਤੇ ਆਪਾਂ ਨੂੰ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇਗੀਆਂ। ਆਹ ਦੋ ਕਿਸਮਾਂ ਦੀ ਗੱਲ ਹੋਊਗੀ, ਲਾਉਣ ਦੇ ਸਮੇਂ ਦੀ ਗੱਲ ਹੋਊਗੀ ਜੀ, ਖਾਦ ਦੀ ਗੱਲ ਹੋਊਗੀ, ਸਿੰਚਾਈ ਦੀ ਗੱਲ ਹੋਊਗੀ। ਇਸ ਤੋਂ ਇਲਾਵਾ ਜੇ ਕਟਾਈ ਦੀ ਗੱਲ ਕਰ ਲਈਏ ਤਾਂ ਬੂਟਾ ਹਰ ਸਾਲ ਜਿਹੜਾ ਕਟਾਈ ਭਾਲਦਾ ਹੈਗਾ। ਦਸੰਬਰ ਜਨਵਰੀ ਦੇ ਮਹੀਨੇ ਚੰਗੀ ਬੂਟੇ ਦੀ ਤੁਸੀਂ ਸ਼ੇਪ ਬਣਾਉਣੀ ਹੈ, ਜਿਹਦੇ ਵਿੱਚ ਹਵਾ ਅਤੇ ਧੁੱਪ ਚੰਗੀ ਤਰ੍ਹਾਂ ਪੈ ਸਕੇ ਅਤੇ ਉਹਦੇ ਨਾਲ ਜਿਹੜਾ ਵਧੀਆ ਫਲ ਬੂਟੇ ਦਾ ਪੱਕਦਾ ਏ। ਇਸ ਤੋਂ ਇਲਾਵਾ ਜੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਇਸ ਬੂਟੇ ਸੰਬੰਧੀ ਚਾਹੀਦੀ ਹੈ ਜਾਂ ਪਲਾਂਟ ਚਾਹੀਦੇ ਆ, ਇਹਦੇ ਬੂਟੇ ਦੇ ਬੂਟੇ ਚਾਹੀਦੇ ਨੇ ਕਿ ਇਸ ਕਿਸਮ ਦੇ, ਤਾਂ ਤੁਸੀਂ ਜਿਹੜਾ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਤੁਹਾਨੂੰ ਕਮੈਂਟ ਛੱਡ ਸਕਦੇ ਹੋ। ਅਸੀਂ ਤੁਹਾਡੀ ਹਰ ਸੰਭਵ ਮਦਦ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।